ਵਿਉਂਤਬੰਦੀਆਂ ਸੀ, ਉਹਨੂੰ ਪਤਾ ਸੀ ਵੀ ਅਸੀਂ ਆਹ ਨੀਤੀਆਂ ਲਾਗੂ ਕਰਨੀਆਂ, ਇਸ ਕਿਸਮ ਦੀਆਂ ਹਾਲਤਾਂ ਪੈਦਾ ਹੋਣਗੀਆਂ, ਫਿਰ ਅਸੀਂ ਇਹ ਕਾਨੂੰਨ ਵਰਤਣਾ ਹੈ। ਤਾਂ ਹੁਣ ਜੇ ਅਸੀਂ ਉਸ ਇਤਿਹਾਸ ਨੂੰ ਦੇਖੀਏ ਤਾਂ ਯਾਨੀ ਕਿ ਹਕੂਮਤਾਂ ਜਿਹੜੀ ਦਵਾਈ ਬਣਾਉਂਦੀਆਂ ਨੇ, ਉਹ ਉਹਨਾਂ ਨੂੰ ਪਤਾ ਹੁੰਦਾ ਹੈ ਵੀ ਆਹ ਬਿਮਾਰੀਆਂ ਬਾਅਦ ਦੇ ਵਿੱਚ ਅਸੀਂ ਸਹੇੜਨੀਆਂ ਨੇ ਆਹ ਨੀਤੀਆਂ ਨਾਲ। ਤਾਂ ਜੇ ਅਸੀਂ ਦੇਖੀਏ ਕਿ ਅੱਜ ਆਮ ਕਾਨੂੰਨਾਂ ਨੂੰ ਜਿਹੜਾ ਕਾਲੇ ਅਖਤਿਆਰ ਦਿੱਤੇ ਨੇ, ਤਾਂ ਇਹਦਾ ਮਤਲਬ ਸਾਫ਼ ਹੈ ਕਿ ਹਕੂਮਤ ਦੇ ਕੋਈ ਵੱਡੇ ਮਨਸੂਬੇ ਨੇ। ਇਹਦਾ ਮਤਲਬ ਸਾਫ਼ ਹੈ ਕਿ ਹਕੂਮਤ ਜਿਨ੍ਹਾਂ ਨੂੰ ਪਹਿਲਾਂ ਅੱਤਵਾਦੀ ਕਹਿੰਦੀ ਸੀ, ਜਿਨ੍ਹਾਂ ਨੂੰ ਪਹਿਲਾਂ ਬਗਾਵਤ ਕਰਨ ਵਾਲੇ ਕਹਿੰਦੀ ਸੀ, ਉਹਨਾਂ ਦੇ ਦਾਇਰੇ ਨੂੰ ਛੱਡ ਕੇ ਆਮ ਲੋਕਾਂ ਤੱਕ ਉਹ ਕਾਨੂੰਨ ਦਾ ਜੇ ਦਾਇਰਾ ਲੈ ਕੇ ਆਈ ਹੈ, ਤਾਂ ਉਹਨਾਂ ਦੇ ਸਾਹਮਣੇ ਉਹਨਾਂ ਦੇ ਢਿੱਡ 'ਚ ਕੋਈ ਉਹ ਨੀਤੀਆਂ ਤੇ ਉਹ ਹਾਲਤਾਂ ਨੇ ਕਿ ਹੁਣ ਕਾਨੂੰਨ ਨੇ ਜਿਹੜੇ ਇਹ ਆਮ ਲੋਕਾਂ ਤੇ ਲਾਗੂ ਕਰਨੇ ਪੈਣਗੇ। ਇਹਨਾਂ ਦਾ ਦਾਇਰਾ ਇਸ ਕਰਕੇ ਵਧਾਇਆ ਗਿਆ। ਤਾਂ ਦੋਸਤੋ, ਇਹ ਜਿਹੜੇ ਕਾਲੇ ਕਾਨੂੰਨਾਂ ਦਾ ਦਾਇਰਾ ਵਧਾਇਆ ਗਿਆ, ਇਹਦੇ ਨਾਲ ਹੀ ਹੋਰ ਕਾਨੂੰਨ ਵੀ ਪਾਸ ਹੋਏ ਨੇ। ਉਹ ਕਾਨੂੰਨ ਪਾਸ ਹੋਇਆ ਹੈ ਨਾਗਰਿਕਤਾ ਕਾਨੂੰਨ। ਨਾਗਰਿਕਤਾ ਕਾਨੂੰਨ ਦੇ ਤਹਿਤ ਜਿਹੜਾ ਯਾਨੀ ਕਿ ਉਹ ਸੇਧਤ ਸਪਸ਼ਟ ਤੌਰ ਤੇ ਹਿੰਦੁਸਤਾਨ ਦੀ ਮੁਸਲਮ ਆਬਾਦੀ ਦੇ ਖਿਲਾਫ ਸੇਧਤ ਹੈ। ਆਪਾਂ ਸਾਰੇ ਜਾਣਦੇ ਹਾਂ, ਉਹਦੇ ਵਿੱਚ ਆਮ ਜਿਹੜੀ ਸਿਵਲ ਅਫਸਰਸ਼ਾਹੀ ਹੈ, ਇਹਨੂੰ ਨਾਗਰਿਕਤਾ ਤੈਅ ਕਰਨ ਦੇ ਅਧਿਕਾਰ ਦਿੱਤੇ ਗਏ ਨੇ। ਮੈਂ ਅੱਜ ਦੀ ਇਸ ਕਨਵੈਨਸ਼ਨ 'ਚ ਇਹਨੂੰ ਬਹੁਤਾ ਵਿਸਥਾਰ 'ਚ ਨਹੀਂ ਜਾਂਦਾ, ਪਰ ਇਹਦੇ ਲਾਜ਼ਮੀ ਤੌਰ ਤੇ ਇੱਕ ਸਿੱਟੇ ਵੱਡੇ ਯਾਨੀ ਕਿ ਨਾਗਰਿਕਤਾ ਦੇ ਨਾਂ ਦੇ ਉੱਤੇ ਜਿਹੜੀ ਮੁਸਲਮਾਨ ਆਬਾਦੀ ਹੈ, ਉਹਨੂੰ ਟਾਰਗੇਟ ਕਰਨ ਦੇ ਯਾਨੀ ਕਿ ਜਿਹੜੇ ਸੰਦੇਸ਼ ਨੇ ਉਹ ਦਿੱਤੇ ਜਾ ਰਹੇ ਨੇ। ਤੇ ਜਿਹੜੀ ਜੋ ਕੁਝ ਅਸੀਂ ਯੂਪੀ 'ਚ ਦੇਖ ਰਹੇ ਹਾਂ, ਬਾਹਰ ਦੇਖ ਰਹੇ ਹਾਂ ਕਿ ਕਿਵੇਂ ਮਤਲਬ ਮੁਸਲਮਾਨਾਂ ਦੇ ਉੱਤੇ ਹਿੰਸਾ ਹੈ ਜਿਹੜੀ, ਉਹਨਾਂ ਦਾ ਸਧਾਰਨੀਕਰਨ ਕਰ ਦਿੱਤਾ ਗਿਆ ਹੈ। ਕਿਵੇਂ ਉਹਨਾਂ ਦੇ ਉਹਨਾਂ ਦੇ ਜਿਹੜੇ ਆਮ ਉਹਨਾਂ ਦੀ ਕੁੱਟਮਾਰ ਹੈ, ਉਹਨਾਂ ਦੇ ਕਤਲ ਨੇ, ਉਹਨਾਂ ਦੇ ਘਰਾਂ ਨੂੰ ਬੁਲਡੋਜ਼ਰਾਂ ਨਾਲ ਢਾਉਣ ਦੀਆਂ ਗੱਲਾਂ ਨੇ, ਇਹ ਦਿਨ ਦਿਹਾੜੇ ਟੀਵੀਆਂ ਦੇ ਉੱਤੇ ਫਿਲਮਾ ਕੇ ਐਲਾਨ ਕਰਕੇ ਉਹਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤੇ ਇੱਥੋਂ ਦੀਆਂ ਅਦਾਲਤੀ ਪ੍ਰਬੰਧ ਹੈ ਜਿਹੜਾ ਉਹ ਬਿਲਕੁਲ ਅੰਨ੍ਹਾ ਹੋਇਆ ਪਿਆ ਹੈ। ਕਿਸੇ ਸਮੇਂ ਅਦਾਲਤਾਂ ਦਾ ਇੱਕ ਮਹੱਤਵਪੂਰਨ ਪਹਿਲੂ ਸੀ ਕਾਨੂੰਨ ਦਾ ਕਿ ਸਭ ਦੀ ਕਾਨੂੰਨ ਸਾਹਮਣੇ ਬਰਾਬਰੀ ਹੈ, ਪਰ ਅੱਜ ਇਹ ਬਰਾਬਰੀ ਦਾ ਕਾਨੂੰਨ ਸਮਾਪਤ ਹੋ ਚੁੱਕਿਆ ਹੈ। ਅੱਜ ਸਾਰੀਆਂ ਮਸਜਿਦਾਂ ਫਰੋਲੀਆਂ ਜਾ ਰਹੀਆਂ ਕਿ ਹਜ਼ਾਰਾਂ ਸਾਲ ਪਹਿਲਾਂ ਇੱਥੇ ਕਿਹੜਾ ਮਤਲਬ ਉਹ ਸੀਗਾ ਤੇ ਕਿਵੇਂ ਝੂਠੀਆਂ ਸੱਚੀਆਂ ਸ਼ਹਾਦਤਾਂ ਦੇ ਨਾਲ ਇੱਕ ਬਿਲਕੁਲ ਇੱਕ ਫਿਰਕੂ ਜਿਹੜੀ ਹਨੇਰੀ ਹੈ ਉਹ ਝੁਲਾਉਣ ਦੇ ਰਸਤੇ ਪਿਆ ਜਾ ਰਿਹਾ ਹੈ। ਅਸੀਂ ਲੰਬੇ ਸਮੇਂ ਤੋਂ ਘਟਨਾਵਾਂ ਜਮਹੂਰੀ ਹੱਕਾਂ ਦੇ ਲੋਕ ਨੋਟ ਕਰਦੇ ਆ ਰਹੇ ਹਾਂ ਕਿ ਅੱਡ-ਅੱਡ ਮੌਕਿਆਂ ਤੇ ਜਿਹੜੇ ਈਸਾਈ ਭਾਈਚਾਰੇ ਦੇ ਲੋਕ ਨੇ, ਮੁਸਲਮ ਭਾਈਚਾਰੇ ਦੇ ਧਾਰਮਿਕ ਸਥਾਨ ਨੇ, ਉਹਨਾਂ ਦੇ ਚਰਚਾ ਚਰਚਾਂ 'ਚ, ਮਸਜਿਦਾਂ 'ਚ ਜਾ ਕੇ ਇੱਕ ਯਾਨੀ ਕਿ ਉਹਨਾਂ ਦੀ ਬੇਹੁਰਮਤੀ ਕਰਕੇ ਉੱਥੇ ਭਗਵਾ ਝੰਡੇ ਲਹਿਰਾਏ ਜਾਂਦੇ ਨੇ। ਅੱਜ ਅਸੀਂ ਜਦੋਂ ਦਸ ਦਸੰਬਰ ਦੇ ਇਸ ਦਿਹਾੜੇ ਤੇ ਬੈਠੇ ਹਾਂ, ਤਾਂ ਅਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਇੱਕ ਮਨੁੱਖੀ ਹੱਕਾਂ ਦੀ ਘੋਰ ਉਲੰਘਣਾ ਦੇ ਤੌਰ ਤੇ ਦੇਖਦੇ ਹਾਂ ਤੇ ਹਿੰਦੁਸਤਾਨ ਦੇ ਕਿਰਤੀ ਨਿਆਂਈ ਲੋਕਾਂ ਵੱਲੋਂ ਸਰਕਾਰਾਂ ਨੂੰ ਸੁਣਵਾਈ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ ਕਿ ਇਹ ਜੋ ਤੁਸੀਂ ਬੱਜਰ ਗੁਨਾਹ ਕਰ ਰਹੇ ਹੋ, ਅਸੀਂ ਇਸ ਨੂੰ ਰੱਦ ਕਰਦੇ ਹਾਂ। ਤੇ ਅਸੀਂ ਪੂਰੇ ਹੌਸਲੇ ਦੇ ਨਾਲ ਸਾਡੇ ਬੁੱਧੀਜੀਵੀ ਜਿਨ੍ਹਾਂ ਨੇ ਇਹਨਾਂ ਪੂਰੇ ਸਿਦਕ ਦੇ ਨਾਲ ਸਾਈਂ ਬਾਬਾ ਦਾ ਜ਼ਿਕਰ ਆਇਆ ਹੈ, ਸਟੇਨ ਸਵਾਮੀ ਸੀਗਾ ਤੇ ਹੋਰ ਬਹੁਤ ਸਾਰੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਇਹਨਾਂ ਗੱਲਾਂ ਦਾ ਵਿਰੋਧ ਕੀਤਾ ਹੈ। ਤਾਂ ਜੋ ਇਹ ਸਰਕਾਰਾਂ ਦੇ ਕਾਲੇ ਮਨਸੂਬੇ ਨੇ, ਕਾਲੇ ਕਾਨੂੰਨ ਸਰਕਾਰ ਲਾਗੂ ਕਰ ਰਹੀ ਹੈ, ਕਿਸ ਤਰ੍ਹਾਂ ਘੱਟ ਗਿਣਤੀਆਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਹੈ, ਵੱਡੇ ਮਨਸੂਬੇ ਸਰਕਾਰ ਦੇ ਨਜ਼ਰ ਆ ਰਹੇ ਨੇ। ਇਹਦੇ ਨਾਲ ਹੀ ਸਰਕਾਰ ਨੇ ਇੱਕ ਬਹੁਤ ਵੱਡਾ ਹਮਲਾ ਉਹ ਬੋਲਿਆ ਹਿੰਦੁਸਤਾਨ ਦੇ ਗਰੀਬਾਂ ਤੇ, ਜਿਹੜਾ ਕਿਰਤ ਕਾਨੂੰਨ ਹੈ ਜਿਹੜਾ ਉਹ ਕਿਰਤ ਕੋਡ ਖਤਮ ਕੀਤੇ ਨੇ। ਕਿਸੇ ਸਮੇਂ ਅਸੀਂ ਮਈ ਦਿਹਾੜਾ ਮਨਾਉਂਦੇ ਹੋਏ ਇਹ ਗੱਜ ਕੇ ਕਹਿੰਦੇ ਸੀ ਕਿ ਅੱਠ ਘੰਟੇ ਦੀ ਕੰਮ ਦਿਹਾੜੀ ਹੈ ਜਿਹੜੀ ਉਹ ਮਜ਼ਦੂਰਾਂ ਨੇ ਖੂਨ ਡੋਲ੍ਹ ਕੇ ਲਈ ਹੈ, ਤੇ ਤਾਂ ਯਾਨੀ ਕਿ ਮਜ਼ਦੂਰਾਂ ਦਾ ਝੰਡਾ ਲਾਲ ਹੈ, ਤਾਂ ਉਸ ਖੂਨ ਨਾਲ ਰੱਤਿਆ ਹੋਇਆ ਝੰਡਾ ਹੈ। ਤਾਂ ਉਹ ਜਿਹੜੀ ਦਿਹਾੜੀ ਦੀ ਮੰਗ ਸੀ ਉਹ ਉਹਨਾਂ ਨੇ ਰੋਲਤੀ। ਮਰੂਤੀ ਸੁਜ਼ੂਕੀ ਦੇ ਸੰਘਰਸ਼ਕਾਰੀ ਜਿਹੜੇ ਕਾਮੇ ਸੀ ਉਹ ਆਪਣੀ ਜਥੇਬੰਦੀ ਬਣਾਉਣ ਦਾ ਜਿਹੜਾ ਹੱਕ ਸੀ ਸਿਰਫ ਉਸ ਵਾਸਤੇ ਲੜ ਰਹੇ ਸੀ, ਤੇ ਉਹ ਵਰ੍ਹਿਆਂ ਬੱਧੀ ਉਹਨਾਂ ਨੂੰ ਜੇਲ੍ਹਾਂ 'ਚ ਤਾੜ ਕੇ ਰੱਖਿਆ ਗਿਆ ਤਾਂ ਕਿ ਸੰਦੇਸ਼ ਦਿੱਤਾ ਜਾ ਸਕੇ ਕਿ ਫੈਕਟਰੀਆਂ ਦੇ ਮਜ਼ਦੂਰਾਂ ਨੂੰ ਜਥੇਬੰਦ ਹੋਣ ਦਾ ਹੱਕ ਨਹੀਂ ਹੈ। ਤਾਂ ਇਹਦੇ ਨਾਲ ਹੀ ਨਾ ਸਿਰਫ ਕੰਮ ਘੰਟੇ ਦੀਆਂ ਦਿਹਾੜੀਆਂ, ਔਰਤਾਂ ਦੀ ਜਿਹੜੀ ਕੰਮਕਾਜੀ ਥਾਵਾਂ ਦੇ ਉੱਤੇ ਸੁਰੱਖਿਆ ਹੈ ਉਸ ਨੂੰ ਤਾਰ-ਤਾਰ ਕਰਕੇ ਉਹਨਾਂ ਦੇ ਜਿਹੜੇ ਕੰਮ ਘੰਟਿਆਂ ਦੀ ਮਿਆਦ ਸੀ ਉਹਦੇ 'ਚ ਫਰਕ ਪਾਇਆ ਗਿਆ। ਤਾਂ ਕਿਰਤੀ ਜਮਾਤ ਦੀ ਜਿਹੜੇ ਉਹਨਾਂ ਦੀ ਕੰਮਕਾਰ ਦਿਹਾੜੀਆਂ ਦੀ ਨਿਸ਼ਚਿਤਤਾ ਸੀ, ਉਹਨਾਂ ਦੇ ਹੱਕ ਸੀ, ਛੁੱਟੀਆਂ ਦਾ ਹੱਕ ਸੀ, ਜਾਂ ਇਸਤਰੀਆਂ ਨੂੰ ਪ੍ਰਸੂਤਾ ਛੁੱਟੀਆਂ ਦਾ ਹੱਕ ਸੀ, ਜਾਂ ਜੌਬ ਸਿਕਿਉਰਿਟੀ ਦਾ ਹੱਕ ਸੀ, ਉਹ ਖਤਮ ਕੀਤੇ ਗਏ ਨੇ। ਤਾਂ ਕਿਰਤੀ ਜਮਾਤ ਦੇ ਉੱਤੇ ਜੋ ਉਹਨੇ ਸੈਂਕੜੇ ਸਾਲਾਂ 'ਚ ਸਾਰੀ ਦੁਨੀਆ 'ਚ ਲੜ ਕੇ ਹੱਕ ਲਏ ਸੀ, ਰੁਜ਼ਗਾਰ ਦੀ ਗਰੰਟੀ ਦੇ ਹੱਕ ਲਏ ਸੀ, ਉਹਨਾਂ ਦੇ ਉੱਤੇ ਵੱਡਾ ਹਮਲਾ ਕੀਤਾ ਗਿਆ ਹੈ। ਉਦੋਂ ਵੱਡਾ ਹਮਲਾ ਅਸੀਂ ਦੇਖ ਕੇ ਹਟੇ ਆਂ ਜਿਹੜਾ ਕਿਸਾਨਾਂ ਦੀਆਂ ਜਲ ਜੰਗਲ ਜ਼ਮੀਨ ਦੇ ਉੱਤੇ। ਇਸੇ ਸਮੇਂ ਆਦੀਵਾਸੀ ਇਲਾਕੇ ਦੇ ਵਿੱਚ ਵੱਡੀ ਪੱਧਰ ਤੇ ਯਾਨੀ ਕਿ ਧੱਕੇ ਦੇ ਤੇ ਜ਼ਬਰ ਦੇ ਨਾਲ ਉੱਥੇ ਫੌਜੀ ਪੁਲਿਸ ਕੈਂਪ ਬਣਾ ਕੇ ਉੱਥੋਂ ਦੀਆਂ ਜ਼ਮੀਨਾਂ ਨੂੰ ਜ਼ਬਰਦਸਤੀ ਖੋਹਣ ਦਾ ਯਾਨੀ ਕਿ ਉੱਥੇ ਇੱਕ ਇੱਕ ਸਿਲਸਿਲਾ ਚਲਾਇਆ ਜਾ ਰਿਹਾ ਹੈ। ਜੇ ਪੰਜਾਬ ਦੇ ਲੋਕ ਸੰਘਰਸ਼ ਕਰਦੇ ਨੇ ਤਾਂ ਇਹ ਖਾਲਿਸਤਾਨੀ ਜਾਂ ਅੱਤਵਾਦੀ ਗਿਣੇ ਜਾਂਦੇ ਨੇ। ਜੇ ਆਦੀਵਾਸੀ ਆਪਣੀਆਂ ਜ਼ਮੀਨਾਂ ਵਾਸਤੇ ਸੰਘਰਸ਼ ਕਰਦੇ ਨੇ, ਬਚਾਉਣ ਦੀ ਲੜਾਈ ਲੜਦੇ ਨੇ, ਧਰਨੇ ਮੁਜ਼ਾਹਰੇ ਕਰਦੇ ਨੇ, ਤਾਂ ਉਹਨਾਂ ਨੂੰ ਮਾਓ ਮਾਓਵਾਦੀ ਕਹਿ ਕੇ ਉਹਨਾਂ ਨੂੰ ਜ਼ਬਰ ਦਾ ਨਿਸ਼ਾਨਾ ਬਣਾਇਆ ਜਾਂਦਾ ਹੈ। ਤਾਂ ਮਨੁੱਖੀ ਅਧਿਕਾਰਾਂ ਦੀ ਲੜਾਈ ਵੇਲੇ ਅਸੀਂ ਦਸ ਦਸੰਬਰ ਨੂੰ ਇਹ ਦੇਖ ਰਹੇ ਹਾਂ ਕਿ ਹਕੂਮਤ ਦੇ ਜਿਹੜੇ ਮਨਸੂਬੇ ਨੇ ਉਹ ਹਿੰਦੁਸਤਾਨ ਦੀਆਂ ਜਿਹੜੀਆਂ ਕਿਰਤੀ ਜਮਾਤਾਂ ਨੇ, ਮਜ਼ਦੂਰ, ਕਿਸਾਨ, ਇਹਨਾਂ ਦੀ ਜਿਹੜੀ ਕਿਰਤ, ਇਹਨਾਂ ਦੇ ਜਲ ਜੰਗਲ ਜ਼ਮੀਨ, ਸਾਡੀਆਂ ਜ਼ਮੀਨਾਂ, ਸਾਡੇ ਅਸਾਸੇ, ਸਾਡੀ ਜਿਹੜੀ ਹਿੰਦੁਸਤਾਨ ਦੀ ਤੀਜੀ ਦੁਨੀਆ ਦੇ ਮੁਲਕਾਂ ਦੀਆਂ ਕੌਮੀ ਜੋ ਵੀ ਦੌਲਤਾਂ ਨੇ, ਉਹਨਾਂ ਨੂੰ ਹਥਿਆਉਣ ਤੇ ਲੁੱਟਣ ਦੇ ਉੱਤੇ ਇਹਨਾਂ ਦੇ ਮਨਸੂਬੇ ਨੇ। ਇਹ ਕਾਲੇ ਮਨਸੂਬੇ ਢਿੱਡ 'ਚ ਪਾਲ ਕੇ ਇਹ ਪਹਿਲਾਂ ਕਾਲੇ ਕਾਨੂੰਨ ਬਣ ਰਹੇ ਨੇ। ਤੇ ਅਸੀਂ ਇਸ ਫਿਕਰ ਨੂੰ, ਇਸ ਚਿੰਤਾ ਨੂੰ ਆਪਣੇ ਦੇਸ਼ ਵਾਸੀਆਂ ਨਾਲ, ਆਪਣੇ ਕਿਰਤੀ ਲੋਕਾਂ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ ਕਿ ਜੋ ਇਹ ਕਾਲੇ ਕਾਨੂੰਨ ਬਣ ਰਹੇ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਥੋਂ ਦੀਆਂ ਹਕੂਮਤਾਂ ਦੇ ਉਹਨਾਂ ਕੋਝੇ ਮਨਸੂਬਿਆਂ ਦਾ ਇੱਕ ਯਾਨੀ ਕਿ ਸੰਕੇਤ ਨੇ, ਜਿਹਦੇ ਰਾਹੀਂ ਉਹਨਾਂ ਨੇ ਲੋਕਾਂ ਤੇ ਝਪਟਣਾ ਹੈ, ਵੱਡੇ ਹਮਲੇ ਕਰਨੇ ਨੇ। ਪਰ ਜਿਹੜਾ ਇਹ ਹਮਲਾ ਹੋ ਰਿਹਾ ਹੈ, ਇਹ ਜਿਹੜਾ ਕਿਰਤੀ ਲੋਕਾਂ ਤੇ ਹਮਲਾ ਹੋ ਰਿਹਾ ਹੈ, ਇਹ ਛੁਪਾਇਆ ਗਿਆ ਹੈ, ਇੱਕ ਛੁਪਿਆ ਹੋਇਆ ਹਮਲਾ ਹੈ। ਇਸ ਹਮਲੇ ਨੂੰ ਛੁਪਾਇਆ ਗਿਆ ਹੈ ਭਰਾ ਮਾਰ ਲੜਾਈ ਦੇ ਵਿੱਚ। ਹਿੰਦੂ ਮੁਸਲਮਾਨ ਦੀ ਲੜਾਈ ਹੋਵੇ, ਚਾਹੇ ਕਿਤੇ ਹਿੰਦੂ ਸਿੱਖ ਦੇ ਵਿੱਚ ਝਗੜਾ ਪਾਉਣ ਦੀ ਗੱਲ ਹੋਵੇ, ਚਾਹੇ ਕਿਤੇ ਮਨੀਪੁਰ ਦੇ ਵਿੱਚ ਅਸੀਂ ਦੇਖਿਆ, ਮਤਈ ਤੇ ਕੁਕੀਆਂ ਦੇ ਵਿੱਚ ਉਹਨਾਂ ਨੇ ਰੌਲਾ ਰੱਪਾ ਖੜਾ ਕੀਤਾ ਹੈ। ਕਿਸੇ ਸਮੇਂ ਇਹ ਜਿਹੜੇ ਪੂਰਬੀ ਖਿੱਤੇ ਸੀ, ਇਹ ਆਪਦੇ ਖਿੱਤਿਆਂ ਦੀ, ਆਪਦੇ ਸਰੋਤਾਂ ਦੀ ਰਾਖੀ ਵਾਸਤੇ ਇਹਨਾਂ ਦਾ ਕੇਂਦਰ ਸਰਕਾਰ ਨਾਲ ਝਗੜਾ ਚੱਲਦਾ ਸੀ, ਪਰ ਇਹ ਅੱਜ ਆਪਸ ਦੇ ਵਿੱਚ ਲੜ ਰਹੇ ਨੇ ਤੇ ਉਸ ਲੜਾਈ ਨੂੰ ਉਤਸ਼ਾਹ ਦੇ ਕੇ ਮਨੀਪੁਰ ਦੇ ਵਿੱਚ ਜਦੋਂ ਕੁਕੀਆਂ ਤੇ ਮਤਈਆਂ ਦਾ ਚੱਲ ਰਿਹਾ ਤਾਂ ਉਸੇ ਸਮੇਂ ਜਿਹੜੇ ਉਹਨਾਂ ਦੇ ਪਹਾੜ ਸੀ, ਉਹਨਾਂ ਨੂੰ ਜਿਹੜੇ ਪਾਮ ਇੰਡਸਟਰੀ ਆ ਕਾਰਪੋਰੇਟ, ਉਹ ਕਬਜ਼ੇ 'ਚ ਕਰ ਰਹੇ ਨੇ। ਤੇ ਕਿਸੇ ਸਮੇਂ ਉਹਨਾਂ ਨੇ ਇਹਨੂੰ ਕਬਜ਼ੇ 'ਚ ਨਹੀਂ ਸੀ ਲੈਣ ਦੇਣਾ, ਪਰ ਅੱਜ ਭਰਾ ਮਾਰ ਲੜਾਈ 'ਚ ਉਲਝ ਕੇ ਤਾਂ ਉਹ ਕਾਰਪੋਰੇਟ ਨੂੰ ਹਥਿਆ ਰਹੇ ਨੇ। ਤਾਂ ਇਸ ਕਰਕੇ ਜਿਹੜਾ ਇਹ ਸਾਰਾ ਹਮਲਾ ਹੈ, ਇਸ ਨੂੰ ਭਰਾ ਮਾਰ ਲੜਾਈ ਦੇ ਪਝਲਾਵੇ 'ਚ, ਸਿਆਸੀ ਤੌਰ ਤੇ ਉਸ ਦੇ ਮੁਹਾਵਰੇ 'ਚ, ਤਾਂ ਕਿ ਹਿੰਦੁਸਤਾਨ ਦੇ ਕਿਰਤੀ ਲੋਕਾਂ ਨੂੰ ਇਹ ਜਤਾਇਆ ਜਾ ਸਕੇ ਹਕੂਮਤ ਇੱਕ ਸਿਆਸੀ ਤੌਰ ਤੇ ਇੱਕ ਤਰੀਕੇਕਾਰ ਅਪਣਾ ਕੇ ਚੱਲ ਰਹੀ ਹੈ। ਅਸੀਂ ਇਸ ਨੂੰ ਨੋਟ ਕਰਦੇ ਹਾਂ ਇਸ ਦਿਹਾੜੇ ਤੇ ਕਿ ਜਨਤਾ ਦੇ ਵਿੱਚੋਂ ਕਿਰਤੀ ਲੋਕਾਂ ਦੇ ਇੱਕ ਹਿੱਸੇ ਨੂੰ ਕਿਰਤੀ ਲੋਕਾਂ ਦੇ ਦੂਜੇ ਹਿੱਸੇ ਦਾ ਦੁਸ਼ਮਣ ਬਣਾ ਕੇ ਦਰਸਾਇਆ ਜਾਵੇ। ਹੁਣ ਉਹਨਾਂ ਦੇ ਨਿਸ਼ਾਨੇ ਤੇ ਮੁਸਲਮਾਨ ਨੇ, ਕਿਸੇ ਸਮੇਂ ਈਸਾਈ ਹੁੰਦੇ ਨੇ, ਕਿਸੇ ਸਮੇਂ ਕੋਈ ਤਬਕਾ ਹੁੰਦਾ ਹੈ। ਇਹਨਾਂ ਨੂੰ ਲੋਕਾਂ ਦੇ ਦੁਸ਼ਮਣ, ਕਲਪਿਤ ਦੁਸ਼ਮਣ ਬਣਾ ਕੇ ਫਿਰ ਉਹਦੇ ਤੋਂ ਮੁਲਕ ਦੀ ਏਕਤਾ ਅਖੰਡਤਾ ਦੀ ਰਾਖੀ ਦੇ ਬਹਾਨੇ ਹੇਠ ਕਾਲੇ ਕਾਨੂੰਨ, ਕਾਲੀਆਂ ਤਾਕਤਾਂ ਹਕੂਮਤ ਆਪਦੀਆਂ ਹਾਸਲ ਕਰਦੀ ਹੈ। ਜਿਵੇਂ ਅਸੀਂ ਦੇਖਦੇ ਹਾਂ, ਬਹੁਤ ਤਰੀਕੇ ਨੇ ਉਹਨਾਂ ਕੋਲੇ। ਅੱਜ ਤੀਜੇ ਦਿਨ ਪੰਜਾਬ ਦੇ ਅੰਦਰ ਕੋਈ ਨਾ ਕੋਈ ਜਿਹੜਾ ਗੈਂਗਸਟਰ ਕਹਿ ਕੇ ਕਿਸੇ ਨੌਜਵਾਨ ਨੂੰ ਫੜ ਕੇ ਉਹਦੇ ਗੋਡੇ ਗਿੱਟੇ 'ਚ ਗੋਲੀ ਮਾਰੀ ਜਾਂਦੀ ਹੈ। ਹਰ ਤੀਜੇ ਦਿਨ ਅਖਬਾਰ 'ਚ ਖਬਰ ਹੁੰਦੀ ਹੈ। ਸਤੇ ਹੋਏ ਲੋਕ ਅਮਨ ਕਾਨੂੰਨ ਦੀ ਵਿਵਸਥਾ ਤੋਂ ਇਸ ਗੱਲ ਤੇ ਹਾਮੀ ਭਰਦੇ ਨੇ ਕਿ ਇਹ ਠੀਕ ਹੋ ਰਿਹਾ ਹੈ, ਪਰ ਅਸੀਂ ਇਸ ਗੱਲ ਨੂੰ ਸਮਝਣ 'ਚ ਅਸਮਰੱਥ ਰਹਿ ਰਹੇ ਹਾਂ ਕਿ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਇੱਥੋਂ ਦੀ ਹਕੂਮਤ ਨੇ ਕਿਸੇ ਮਰਜ਼ੀ ਨੂੰ ਗੋਲੀ ਮਾਰਨ ਦਾ ਜਿਹੜਾ ਹੱਕ ਹੈ, ਉਹ ਆਪ ਹੱਕ ਅਖਤਿਆਰ ਕਰ ਲਿਆ, ਉਹਦੀ ਪਬਲਿਕ ਸਹਿਮਤੀ ਸਾਡੇ ਤੋਂ ਜਟਾ ਲਈ। ਇਹ ਕਾਲੀਆਂ ਤਾਕਤਾਂ ਹਕੂਮਤ ਅਖਤਿਆਰ ਕਰ ਰਹੀ ਹੈ। ਇਸ ਕਰਕੇ ਜਿਹੜੀ ਇੱਥੋਂ ਦੀ ਸਾਡੇ ਸਾਹਮਣੇ ਇੱਕ ਬਹੁਤ ਵੱਡੀ, ਜਿਹੜੀਆਂ ਲੋਕ ਪੱਖੀ ਮਨੁੱਖੀ ਹੱਕਾਂ ਦੀਆਂ ਕਰਨ ਵਾਲੀਆਂ ਜਿਹੜੀਆਂ ਉਹ ਨੇ, ਉਹਨਾਂ ਸਾਹਮਣੇ ਇੱਕ ਬਹੁਤ ਵੱਡੀ ਚੁਣੌਤੀ ਹੈ ਕਿ ਅਸੀਂ ਕਿਵੇਂ ਜਿਹੜਾ ਇਹ ਸਿਆਸੀ ਉਹਨਾਂ ਦੀ ਲੜਾਈ ਹੈ ਕਿ ਉਹ ਲੋਕਾਂ ਨੂੰ ਆਪਸ ਵਿੱਚ ਪਾਟੋ ਧਾੜ ਕਰਕੇ ਹਮਲਾ ਲੈ ਕੇ ਆ ਰਹੇ ਨੇ, ਇਹਨੂੰ ਬੇਨਕਾਬ ਕਰ ਸਕੀਏ, ਲੋਕਾਂ ਨੂੰ ਦਿਖਾ ਸਕੀਏ ਕਿ ਉਹਨਾਂ ਦੀ ਅਸਲ ਲੜਾਈ ਗਰੀਬਾਂ ਦੇ ਖਿਲਾਫ ਹੈ, ਲੁਕੋਇਆ ਹੋਇਆ ਇਸ ਨੂੰ ਭਰਾ ਮਾਰ ਲੜਾਈ ਦੇ ਇੱਕ ਪਰਦੇ ਥੱਲੇ ਹੈ। ਇਹ ਇੱਕ ਵੱਡੀ ਸਿਆਸੀ ਚੁਣੌਤੀ ਹੈ। ਪਰ ਇਹ ਗੱਲਾਂ ਵੀ ਹਕੂਮਤਾਂ ਦੀਆਂ ਤਾਂ ਉਹ ਹੋ ਰਹੀਆਂ ਨੇ, ਕਾਮਯਾਬ ਹੁੰਦੀਆਂ ਨੇ, ਕਿਉਂਕਿ ਸਾਡੇ ਅੰਦਰ, ਲੋਕਾਂ ਦੇ ਅੰਦਰ ਉਹ ਕਦਰਾਂ ਕੀਮਤਾਂ ਮੌਜੂਦ ਨੇ ਜਿਹੜੀਆਂ ਜਾਤ ਪਾਤੀ ਵੰਡੀਆਂ ਨੂੰ, ਜਿਹੜੀਆਂ ਧਰਮ ਦੇ ਨਾਂ ਤੇ ਵੰਡੀਆਂ ਨੂੰ, ਜਿਹੜੀਆਂ ਔਰਤਾਂ ਦੇ ਵਿਰੁੱਧ ਮਰਦਾਂ ਜਿਹੜੀ ਦਬਸ਼ ਦੀਆਂ ਵੰਡੀਆਂ ਨੂੰ, ਇਹ ਸਾਡੇ ਅੰਦਰ ਭਾਰੂ ਨੇ। ਇਸ ਗੱਲ ਦਾ ਲਾਹਾ ਹਟਾ ਲੈ ਕੇ ਇਹ ਹਾਕਮ ਜਮਾਤਾਂ ਕਾਮਯਾਬ ਹੁੰਦੀਆਂ ਆ ਰਹੀਆਂ ਨੇ। ਅਠਾਰਾਂ ਸੌ ਸਤਵੰਜਾ ਦੇ ਗਦਰ ਤੋਂ, ਜਿਹੜੇ ਮਹਾਨ ਗਦਰ ਤੋਂ ਪੰਜਾਬ ਦੇ ਕਰਤਾਰ ਸਿੰਘ ਸਰਾਭੇ ਤੇ ਸੋਹਣ ਸਿੰਘ ਭਕਨਾ ਵਰਗਿਆਂ ਨੇ ਆਪਣੀ ਪਾਰਟੀ ਦਾ ਨਾਂ ਗਦਰ ਪਾਰਟੀ ਰੱਖਿਆ ਸੀ, ਜਿਹਨੂੰ ਗਾਹਾਂ ਗੱਲ ਭਗਤ ਸਿੰਘ, ਊਧਮ ਸਿੰਘ ਹੋਣਾਂ ਤੱਕ ਆਈ, ਉਸ ਗਦਰ ਦੀ ਇੱਕ ਵੱਡੀ ਮਹੱਤਵਪੂਰਨ ਇੱਕ ਉਪਲਬਧੀ ਇਹ ਸੀ ਕਿ ਸਾਰੇ ਧਰਮ ਦੇ ਲੋਕਾਂ ਨੇ ਸਾਮਰਾਜ ਦੇ ਖਿਲਾਫ ਇੱਕ ਵੱਡੀ ਫੈਸਲਾ ਕੁੰਨ ਲੜਾਈ ਲੜੀ ਸੀ।
ਦਿੱਲੀ ਦੇ ਵਿੱਚ ਉਦੋਂ ਦੀ ਚੋਟੀ ਦੀ ਸਾਮਰਾਜੀ ਤਾਕਤ ਨੂੰ ਕਈ ਮਹੀਨੇ ਦਿੱਲੀ ਦੇ ਵਿੱਚ ਵੜਨ ਨਹੀਂ ਸੀ ਦਿੱਤਾ, ਭਾਵੇਂ ਉਹ ਬਹੁਤ ਭਾਰੀ ਕੁਰਬਾਨੀਆਂ ਦੇ ਕੇ ਉਹ ਯਾਨੀ ਕਿ ਜਿਹੜੀ ਉਹਨਾਂ ਨੇ ਜੱਦੋ-ਜਹਿਦ, ਬਸਤੀਵਾਦੀਆਂ ਨੇ ਸਾਨੂੰ ਹਰਾਇਆ ਉਸ ਗੱਲ ਦੇ ਵਿੱਚ, ਤਾਂ ਉਹਨਾਂ ਦਾ ਇੱਕ ਅਹਿਮ ਸਿੱਟਾ ਕੱਢਿਆ ਕਿ ਇਸ ਮੁਲਕ ਦੇ ਲੋਕਾਂ ਨੂੰ ਧਰਮਾਂ ਦੇ ਨਾਂ ਦੇ ਉੱਤੇ ਲੜਾ ਕੇ ਰੱਖਣਾ ਹੈ। ਤਾਂ ਉਹ ਵਿਰਾਸਤ ਅੱਜ ਵੀ ਹਾਕਮ ਉਸ ਨੂੰ ਲੈ ਕੇ ਤੁਰ ਰਹੇ ਨੇ। ਤਾਂ ਦਸ ਦਸੰਬਰ ਦੇ ਇਸ ਦਿਹਾੜੇ ਤੇ ਅਸੀਂ ਇਹ ਜੋ ਮੁਲਕ ਦੀ ਹਾਲਤ ਹੈ, ਇਸ ਨੂੰ ਅਸੀਂ ਇਸ ਪ੍ਰਤੀ ਸਰੋਕਾਰ ਪ੍ਰਗਟ ਕਰਦੇ ਹਾਂ ਤੇ ਇਹ ਸਾਨੂੰ ਇੱਕ ਤਹੱਈਆ ਕਰਨਾ ਚਾਹੀਦਾ ਹੈ, ਇੱਕ ਇੱਕ ਇਸ ਗੱਲ ਦਾ ਇੱਕ ਇੱਕ ਯਕਜਹਿਤੀ ਕਰਨੀ ਚਾਹੀਦੀ ਹੈ ਕਿ ਅਸੀਂ ਮਨੁੱਖੀ ਅਧਿਕਾਰਾਂ ਦੀ ਜੋ ਬਣ ਰਹੀ ਹਾਲਤ ਹੈ, ਜੋ ਆ ਰਹੇ ਸਮੇਂ ਦੀਆਂ ਚੁਣੌਤੀਆਂ ਨੇ, ਉਹਨੂੰ ਭਿੜਨ ਵਾਸਤੇ ਕਿਵੇਂ ਵੱਡੀ ਲੋਕਾਂ ਦੇ ਅੰਦਰ ਚੇਤਨਾ ਦਾ ਸੰਚਾਰ ਕਰੀਏ, ਕਿਵੇਂ ਵੱਡੀ ਏਕਤਾ ਦਾ ਸੰਚਾਰ ਕਰੀਏ, ਕਿਸ ਤਰ੍ਹਾਂ ਲੋਕਾਂ ਨੂੰ ਜਿਹੜੀਆਂ ਪਛਾਖੜੀ ਮਾਨਤਾਵਾਂ ਨੇ ਉਹਦੇ ਖਿਲਾਫ ਲੋਕਾਂ ਨੂੰ ਚੇਤਨ ਕਰੀਏ ਤੇ ਸਰਕਾਰਾਂ ਤੋਂ ਜਿਹੜੇ ਕਾਲੇ ਕਾਨੂੰਨ ਨੇ, ਜਿਹੜੇ ਉਹਨਾਂ ਨੇ ਕਾਲੇ ਕਾਨੂੰਨ ਪਾਸ ਕੀਤੇ ਨੇ, ਜਿਹੜੇ ਉਹਨਾਂ ਨੇ ਜਿਹੜੇ ਉਹਨਾਂ ਨੇ ਕਿਰਤ ਕਰੋ ਕੋਡ ਪਾਸ ਕੀਤੇ ਨੇ, ਜਿਹੜੇ ਅੱਡ ਅੱਡ ਧਰਮਾਂ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾਉਣ ਵਾਸਤੇ ਕਾਲੇ ਕਾਨੂੰਨ ਬਣਾਏ ਗਏ ਨੇ, ਇਹ ਸਾਰਿਆਂ ਦੇ ਵਾਪਸੀ ਵਾਸਤੇ ਅਸੀਂ ਇੱਕ ਵੱਡੇ ਅੰਦੋਲਨ ਦੇ ਰੂਪ 'ਚ ਇਕੱਠੇ ਹੋਈਏ, ਵੱਡੀ ਸਾਂਝ ਦੇ ਰੂਪ ਦੇ ਵਿੱਚ ਇਕੱਠੇ ਹੋਈਏ, ਵੱਡੀ ਏਕਤਾ ਦੇ ਰੂਪ ਵਿੱਚ ਇਕੱਠੇ ਹੋਈਏ। ਤੇ ਦਸ ਦਸੰਬਰ ਦਾ ਦਿਹਾੜਾ ਜਿਵੇਂ ਅਸੀਂ ਮਈ ਦਿਵਸ ਤੇ ਹੋਰ ਦਿਹਾੜੇ ਮਨਾਉਂਦੇ ਆ ਰਹੇ ਹਾਂ, ਇਸ ਦਿਹਾੜੇ ਦੇ ਉੱਤੇ ਇਹਨਾਂ ਗੱਲਾਂ ਬਾਰੇ ਚਰਚਾ ਕਰਨ ਵਾਸਤੇ, ਫਿਕਰ ਸਾਂਝਾ ਕਰਨ ਵਾਸਤੇ ਤੇ ਇੱਥੋਂ ਦੀਆਂ ਮੁਲਕ ਦੀਆਂ ਤੇ ਦੇਸ਼ ਭਰ ਦੁਨੀਆ ਭਰ ਦੀਆਂ ਹਕੂਮਤਾਂ ਦੀ ਸੁਣਵਾਈ ਕਰਨ ਵਾਸਤੇ ਕਿ ਕਿਰਤੀ ਜਮਾਤ ਅਵੇਸਲੀ ਨਹੀਂ ਹੈ, ਕਿਰਤੀ ਲੋਕਾਂ ਦੇ ਜਿਹੜੇ ਦਰਦੀ ਨੇ ਉਹ ਅਵੇਸਲੇ ਨਹੀਂ ਹਨ, ਇਸ ਸੁਣਵਾਈ ਵਾਸਤੇ ਕਰੀਏ ਤਾਂ ਇਹ ਦਸ ਦਸੰਬਰ ਦੇ ਜਿਹੜੇ ਦਿਹਾੜੇ ਦੀ ਸਾਰਥਕਤਾ ਹੈ। ਇਸ ਵਾਸਤੇ ਪੰਜਾਬ ਦੀਆਂ ਜਿਹੜੀਆਂ ਜਨਤਕ ਜਮਹੂਰੀ ਜਥੇਬੰਦੀਆਂ ਨੇ, ਉਹ ਲੰਬੇ ਸਮੇਂ ਤੋਂ ਉੱਤੋਂ ਇੱਕ ਲਗਾਤਾਰ ਕਾਲੇ ਕਾਨੂੰਨਾਂ ਖਿਲਾਫ ਤੇ ਹੋਰ ਜੋ ਫਾਸ਼ੀਵਾਦ ਦਾ ਹਮਲਾ ਹੈ ਇਹਦੇ ਖਿਲਾਫ ਇੱਕ ਮੁਹਿੰਮ ਚਲਾਉਂਦੀਆਂ ਆ ਰਹੀਆਂ ਨੇ। ਇਹ ਮੁਹਿੰਮ ਕਿਉਂਕਿ ਫਾਸ਼ੀਵਾਦ ਦਾ ਹਮਲਾ ਲਗਾਤਾਰ ਜਾਰੀ ਹੈ ਔਰ ਤਿੱਖੇ ਰੂਪ ਚ ਵੱਧਦਾ ਰਹਿਣਾ ਹੈ, ਤੇ ਅਸੀਂ ਵੀ ਇਸ ਜਿਹੜੀ ਮੁਹਿੰਮ ਹੈ ਸਾਡੀ ਤੇ ਜਿਹੜੀ ਸਾਡੀ ਏਕਤਾ ਜ਼ਾਹਰ ਹੋ ਰਹੀ ਹੈ, ਇਸ ਨੂੰ ਲੈ ਕੇ ਅਸੀਂ ਵੀ ਅੱਗੇ ਚੱਲਦਾ ਰਹਿਣਾ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਧੰਨਵਾਦ।